ਸਤਿ ਸ਼੍ਰੀ ਅਕਾਲ ਜੀ, can TV Punjabi ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨਪ੍ਰੀਤ ਸਿੰਘ। ਆਏ ਦਿਨ ਹੀ ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੇ ਲੀਡਰਾਂ ਦਾ ਬਹੁਤ ਵਿਰੋਧ ਹੋ ਰਿਹਾ ਹੈ। ਇਹਦੇ ਪਿੱਛੇ ਕੀ ਕਾਰਨ ਨੇ, ਜਾਣਦੇ ਹਾਂ ਮੇਰੇ ਸਹਿਯੋਗੀ ਕੁਲਵੰਤ ਸਿੰਘ ਸੰਦੋੜਵੀ ਤੋਂ। ਕੁਲਵੰਤ ਜੀ, ਕੀ ਲੱਗਦਾ ਤੁਹਾਨੂੰ, ਕਿਉਂ ਆਮ ਆਦਮੀ ਪਾਰਟੀ ਦਾ ਇੰਨਾ ਵਿਰੋਧ ਹੋ ਰਿਹਾ ਅੱਜ ਕੱਲ੍ਹ?
ਦੇਖੋ ਮਨਪ੍ਰੀਤ, ਸਵਾਲ ਤੁਹਾਡਾ ਬਿਲਕੁਲ ਜਾਇਜ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਈ ਨੂੰ 3 ਸਾਲ ਦਾ ਸਮਾਂ ਹੋ ਗਿਆ। 3 ਸਾਲ ਦੇ ਸਮੇਂ ਦੇ ਵਿੱਚ ਪਹਿਲਾਂ ਪਾਰਟੀ ਨੇ ਕਹਿ ਲਈਏ ਕਿ ਪਾਸਾ ਨਹੀਂ ਪਲਟਿਆ, ਕਰਵਟ ਨਹੀਂ ਬਦਲੀ। ਕਹਿ ਲਈਏ ਪੰਜਾਬੀ ਦੀ ਕਹਾਵਤ ਕਿ ਇੱਕ ਪਾਸੇ ਹੀ ਮੰਜੇ ਦੇ ਪਾਸਾ ਲੈ ਕੇ ਪਏ ਰਹੇ, ਦੂਜੇ ਪਾਸੇ ਗੋਲੀਆਂ ਚੱਲੀ ਗਈਆਂ, ਬੰਬ ਡਿੱਗੀ ਗਏ, ਲੋਕਾਂ ਦੀਆਂ ਮੌਤਾਂ ਹੋਈ ਗਈਆਂ, ਨਸ਼ਾ ਵਿਕੀ ਗਿਆ, ਸਭ ਕੁਝ ਹੋਈ ਗਿਆ, ਪਰ ਆਮ ਆਦਮੀ ਪਾਰਟੀ ਉਸ ਟਾਈਮ ਧਿਆਨ ਨਹੀਂ ਦਿੱਤਾ। ਹੁਣ ਜਦੋਂ 3 ਸਾਲ ਦਾ ਸਮਾਂ ਬੀਤ ਗਿਆ, ਦਿੱਲੀ 'ਚੋਂ ਆਮ ਆਦਮੀ ਪਾਰਟੀ ਹਾਰ ਗਈ, ਹੁਣ ਇਹਨਾਂ ਨੂੰ ਲੱਗਣ ਲੱਗ ਗਿਆ ਕਿ ਸਾਡੇ ਹੱਥੋਂ ਪੰਜਾਬ ਵੀ ਕਿਤੇ 2027 'ਚ ਖੁੱਸ ਨਾ ਜਾਵੇ। ਇਹਦੇ ਕਾਰਨ ਹੁਣ ਇਹਨਾਂ ਨੇ ਪਿਛਲੇ ਕੁਝ 2 ਮਹੀਨੇ ਲਾ ਲਓ ਜਾਂ 2.5 ਮਹੀਨੇ ਲਾ ਲਓ, ਇੱਕ ਨਾਂ ਦਿੱਤਾ ਸਿੱਖਿਆ ਕ੍ਰਾਂਤੀ ਦਾ, ਇੱਕ ਇਹਨਾਂ ਨੇ ਨਾਂ ਦਿੱਤਾ ਵੀ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ। ਜ਼ੀਰੋ ਟੋਲਰੈਂਸ ਦੇ ਕੀ ਭਾਵ ਨੇ ਕਿ ਅਸੀਂ ਕੋਈ ਨਸ਼ਾ ਤਸਕਰ ਫੜਦੇ ਹਾਂ, ਉਹਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕਰਾਂਗੇ, ਉਹਦੀ ਪ੍ਰਾਪਰਟੀ ਨੂੰ ਅਸੀਂ ਸੀਜ਼ ਕਰਕੇ ਉਹਨੂੰ ਢਾਹ ਦਾਂਗੇ, ਪੀਲਾ ਪੰਜਾ ਚਲਾ ਦਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਨੇ ਕਹੀਆਂ। ਦੂਜੀ ਸਿੱਖਿਆ ਕ੍ਰਾਂਤੀ, ਜਿਹੜੇ ਮਨੀਸ਼ ਸਿਸੋਦੀਆ ਨੇ, ਉਹ ਐਜੂਕੇਸ਼ਨ ਮਿਨਿਸਟਰ ਰਹੇ ਨੇ ਦਿੱਲੀ ਦੇ। ਦਿੱਲੀ ਦੇ ਵਿੱਚ ਉਹਨਾਂ ਨੇ ਜਿਹੜਾ ਕਾਫੀ ਮਤਲਬ ਕਿ ਕਹਿ ਲਈਏ ਕਿ ਮਿਆਰ ਉੱਚਾ ਚੱਕਿਆ, ਕਿਉਂਕਿ ਦਿੱਲੀ ਦੇ ਵਿੱਚ ਸਲੱਮ ਬਹੁਤ ਆ, ਝੁੱਗੀ ਝੌਂਪੜੀ ਬਹੁਤ ਜ਼ਿਆਦਾ ਆ। ਉਹਨਾਂ ਨੇ ਸਲੱਮ ਦੇ ਵਿੱਚ ਜਾ ਕੇ ਬਹੁਤ ਕੰਮ ਕੀਤਾ। ਨਾ ਦੋ ਰਾਏ ਹੈ, ਕੋਈ ਦੋ ਰਾਏ ਨਹੀਂ ਹੈਗੀ ਕਿ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਕੰਮ ਕੀਤਾ। ਪਰ ਜਦੋਂ ਲੋਕ ਪਾਸਾ ਪਲਟਦੇ ਨੇ, ਕੋਈ ਆਰੋਪ ਲੱਗਦੇ ਨੇ, ਸ਼ਰਾਬ ਘੁਟਾਲੇ ਦਾ ਦੋਸ਼ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਤੇ ਲੱਗਿਆ, ਸੁਨੀਲ ਜੈਨ ਹੋਣ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੋਣ, ਚਾਹੇ ਮਨੀਸ਼ ਸਿਸੋਦੀਆ ਹੋਵੇ, ਇਹਨਾਂ ਤੇ ਵੱਡੇ ਇਲਜ਼ਾਮ ਲੱਗੇ। ਇਹਨਾਂ ਕਰਕੇ ਹੀ ਹੁਣ ਉਹਨਾਂ ਨੂੰ ਪਾਰਟੀ ਸੱਤਾ ਤੋਂ ਬਾਹਰ ਹੋ ਗਈ। ਸੱਤਾ ਤੋਂ ਬਾਹਰ ਹੋ ਗਈ, ਉਸ ਤੋਂ ਬਾਅਦ ਹੁਣ ਜਿਹੜਾ ਮਨੀਸ਼ ਸਿਸੋਦੀਆ ਦਾ ਉੱਥੇ ਸਿੱਖਿਆ ਦਾ ਮਾਡਲ ਆ, ਉਹ ਪੰਜਾਬ 'ਚ ਲਾਗੂ ਕਰਨ ਨੂੰ ਫਿਰਦੇ ਨੇ। ਇਹ ਚੀਜ਼ ਨੂੰ ਲੈ ਕੇ ਹੁਣ ਨਵੀਂ ਕ੍ਰਾਂਤੀ ਜਿਹੜੀ ਹੈ, ਉਹਨੂੰ ਕਹਿ ਰਹੇ ਨੇ ਵੀ ਅਸੀਂ ਨਵੀਂ ਕ੍ਰਾਂਤੀ ਲੈ ਕੇ ਪੰਜਾਬ ਦੇ ਵਿੱਚ ਆ ਰਹੇ ਹਾਂ। ਹੁਣ ਵਿਰੋਧ ਦਾ ਕਾਰਨ, ਥੋੜ੍ਹਾ ਸਵਾਲ, ਵਿਰੋਧ ਦਾ ਕਾਰਨ ਕੀ ਹੈ? ਹੁਣ ਇੱਕ ਜਿਹੜੀ ਇਮਾਰਤ ਹੈ, ਮੰਨ ਲਓ ਮਨਪ੍ਰੀਤ ਜੀ, 4 ਸਾਲ ਪਹਿਲਾਂ ਬਣ ਗਈ, 3 ਸਾਲ ਸਰਕਾਰ ਚ ਆਈ ਨੂੰ ਹੋ ਗਏ, ਉਸ ਇਮਾਰਤ ਨੂੰ ਰੰਗ ਕਰਾਤਾ, ਰੰਗ ਕਰਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਉਸ ਇਮਾਰਤ ਦਾ ਉਦਘਾਟਨ ਕਰ ਰਹੇ ਨੇ।
ਜੀ ਬਿਲਕੁਲ।
ਇਹ ਕਿੱਥੇ ਤੱਕ ਜਾਇਜ਼ ਹੈ? ਦੂਜੀ ਗੱਲ, ਕਿਸਾਨ ਜਥੇਬੰਦੀਆਂ ਉਹ ਕਹਿੰਦੀਆਂ ਵੀ ਇਹ ਇਮਾਰਤ ਬਣੀ ਨੂੰ 4 ਸਾਲ ਹੋ ਗਏ, ਠੀਕ ਹੈ ਜੀ, ਇਮਾਰਤ ਬਣੀ ਨੂੰ 4 ਸਾਲ ਹੋ ਗਏ, ਤੁਹਾਨੂੰ ਇਹਨੂੰ 3 ਸਾਲ ਹੋਏ ਨੇ, ਤੁਸੀਂ ਕੱਲ੍ਹ ਰੰਗ ਕਰਵਾਇਆ ਤੇ ਰੰਗ ਕਰਵਾ ਕੇ ਤੁਸੀਂ ਨੀਂਹ ਪੱਥਰ ਤੇ ਆਪਦਾ ਨਾਂ ਲਿਖਤਾ। ਇੱਕ ਤੁਹਾਡੇ ਯਾਦ ਹੋਣਾ ਕਿ ਭਗਵੰਤ ਸਿੰਘ ਮਾਨ ਦਾ ਬਿਆਨ ਸੀਗਾ ਕਿ ਨੀਂਹ ਪੱਥਰ ਦੇ ਉੱਤੇ ਲੀਡਰ ਆਪਦਾ ਆਪਦਾ ਨਾਂ ਲਿਖ ਜਾਂਦੇ ਨੇ, ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਪਰ ਜਿਹੜੇ ਉੱਥੇ ਲੇਬਰ ਲੱਗੀ ਹੁੰਦੀ ਆ, ਜਿਹੜਾ ਮਿਸਤਰੀ ਲੱਗਿਆ ਹੁੰਦਾ, ਮਿਸਤਰੀ ਨਾਲ ਜਿਹੜੇ ਦਿਹਾੜੀ ਲੱਗੇ ਹੁੰਦੇ ਨੇ, ਇੱਟਾਂ ਫੜਾਉਣ ਤੇ ਲੱਗੇ ਹੁੰਦੇ ਨੇ ਜਾਂ ਕੋਈ ਗਾਰਾ ਜਾਂ ਸੀਮੈਂਟ ਫੜਾ ਰਿਹਾ ਹੁੰਦਾ, ਕਹਿੰਦੇ ਉਹਨਾਂ ਦਾ ਨਾਂ ਨਹੀਂ ਹੁੰਦਾ। ਇਹਨਾਂ ਜਦੋਂ ਨਵੇਂ ਨਵੇਂ ਐਮਪੀ ਬਣੇ ਸੀ, 2014 ਵਿੱਚ ਐਮਪੀ ਬਣੇ ਸੀ, ਨਵੇਂ ਨਵੇਂ ਐਮਪੀ ਬਣੇ ਸੀ, ਉਦੋਂ ਕੁਝ ਸਮੇਂ ਇਹਨਾਂ ਨੇ ਉਦੋਂ ਜਿਹੜੇ ਉਦਘਾਟਨ ਕੀਤੇ, ਮਿਸਤਰੀਆਂ ਦਾ ਨਾਂ ਇਹਨਾਂ ਨੇ ਜ਼ਰੂਰ ਪਾਏ। ਪਰ ਹੁਣ ਕਹਿ ਲਈਏ ਕਿ ਹਾਸੋਹੀਣੀ ਪਾਤਰ ਉਦੋਂ ਬਣੇ ਜਦੋਂ ਲਾਭ ਸਿੰਘ ਉਗੋਕੇ ਦੇ ਹਲਕਾ ਜਿਹੜਾ, ਉਹਦੇ ਵਿੱਚ ਇੱਕ ਕਹਿ ਲਈਏ ਕਿ ਬਾਥਰੂਮਾਂ ਦਾ ਉਦਘਾਟਨ ਕਰਨਾ ਸੀ। ਉਹ ਨੀਂਹ ਪੱਥਰ ਬੜਾ ਵਾਇਰਲ ਹੋਇਆ। ਉੱਤੇ ਮੁੱਖ ਮੰਤਰੀ ਦਾ ਨਾਮ, ਫਿਰ ਸਿੱਖਿਆ ਮੰਤਰੀ ਦਾ ਨਾਮ, ਫਿਰ ਸੰਬੰਧਿਤ ਐਮਐਲਏ ਦਾ ਨਾਮ। ਉਹ ਜਿਹੜਾ ਨੀਂਹ ਪੱਥਰ ਸੀ, ਉਹ ਬਹੁਤ ਵਿਰੋਧ ਹੋਇਆ ਉਸ ਚੀਜ਼ ਦਾ ਵੀ ਇਹ ਹਾਸੋਹੀਣੀਆਂ ਗੱਲਾਂ, ਵੀ ਤੁਸੀਂ ਲੋਕ ਕਹਿੰਦੇ ਬਾਥਰੂਮ ਮਤਲਬ ਕਿ ਉਦਘਾਟਨ ਕਰਦੇ ਫਿਰਦੇ ਹੋ। ਫਿਰ ਹਰਜੋਤ ਬੈਂਸ ਜਿਹੜੇ ਮੁੱਖ ਆਪਣੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਾਥਰੂਮ ਹੀ ਹੈ ਨਹੀਂ ਸੀ ਬਣਾਏ ਹੁਣ ਤੱਕ ਸਰਕਾਰਾਂ ਨੇ 70 ਸਾਲ ਦੀ ਆਜ਼ਾਦੀ ਦੇ ਇੱਕ ਜਿਹੜੀਆਂ ਲੜਕੀਆਂ ਸੀ ਉਹ ਬਾਥਰੂਮ ਕਰਨ ਬਾਹਰ ਜਾਂਦੀਆਂ ਸੀ, ਬਾਹਰ ਜਾ ਕੇ ਉਹਨਾਂ ਨੂੰ ਖੁੱਲ੍ਹੇਆਮ ਬਾਥਰੂਮ ਕਰਨਾ ਪੈਂਦਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਆਪਦੇ ਡਿਫੈਂਡ ਕਰਨ ਦੇ ਬਾਰੇ ਨੇ ਕਹੀਆਂ। ਪਰ ਮਸਲਾ ਮਨਪ੍ਰੀਤ ਜੀ ਇੱਥੇ ਆ ਕੇ ਮੁੱਕਦਾ ਕਿ ਕਿਸਾਨ ਜਿਹੜੇ ਨੇ, ਹੁਣ ਕੱਲ੍ਹ ਮੈਂ ਆਪਦੇ ਹਲਕੇ ਦੀ ਗੱਲ ਦੱਸਦਾ, ਮਲੇਰਕੋਟਲਾ ਮੇਰਾ ਹਲਕਾ ਪੈਂਦਾ, ਉੱਥੇ ਦੇ ਐਮਐਲਏ ਨੇ ਡਾਕਟਰ ਜਮੀਲ ਉਰ ਰਹਿਮਾਨ, ਉਹਨਾਂ ਦਾ ਪਿੰਡ ਫਰਵਾਲੀ, ਝਨੇਰ ਤੇ ਹੋਰ ਕਈ ਪਿੰਡਾਂ 'ਚ ਵਿਰੋਧ ਹੋਇਆ। ਵਿਰੋਧ ਇਸ ਕਰਕੇ ਹੋਇਆ, ਉਹਨਾਂ ਨੇ ਕਿਹਾ ਕਿ ਤੁਸੀਂ ਕਹਿੰਦੇ ਸੀ ਅਸੀਂ 5 ਮਿੰਟ 'ਚ ਐਮਐਸਪੀ ਦੇਵਾਂਗੇ। ਅਨਮੋਲ ਗਗਨ ਦਾ ਮਾਨ ਦਾ ਬਿਆਨ ਸੀ, ਐ ਚੁਟਕੀਆਂ ਮਾਰੇ ਸੀ ਅਨਮੋਲ ਗਗਨ ਮਾਨ ਕਿ ਮੈਂ ਤੇ 5 ਮਿੰਟ 'ਚ ਐਮਐਸਪੀ ਦੇ ਦਾਂਗੇ ਜੀ, 5 ਮਿੰਟ 'ਚ ਐਮਐਸਪੀ। ਕਹਿੰਦੇ 3 ਸਾਲ ਹੋ ਗਏ, ਕਿੱਥੇ ਐਮਐਸਪੀ? ਪਹਿਲਾ ਸਵਾਲ ਉਹਨਾਂ ਨੇ ਕੀਤਾ। ਦੂਜਾ ਸਵਾਲ ਉਹਨਾਂ ਨੇ ਕੀਤਾ ਕਿ ਅਸੀਂ ਕੇਂਦਰ ਦੇ ਖਿਲਾਫ ਧਰਨਾ ਲਾ ਕੇ ਬੈਠੇ ਸੀ, ਤੁਹਾਨੂੰ ਅਸੀਂ ਕੁਛ ਨਹੀਂ ਸੀ ਕਹਿ ਰਹੇ, ਪੰਜਾਬ ਪੁਲਿਸ ਨੇ ਸਾਨੂੰ ਕੁੱਟਿਆ, ਸਾਡੀਆਂ ਟਰਾਲੀਆਂ ਚੋਰੀ ਹੋ ਗਈਆਂ, ਸਾਡੇ ਸਿਲੰਡਰ ਚੋਰੀ ਹੋ ਗਏ, ਸਾਡੇ ਪੱਖੇ ਚੋਰੀ ਹੋ ਗਏ, ਸਾਡੇ ਬਾਕੀ ਹੋਰ ਭਾਂਡੇ ਚੋਰੀ ਹੋ ਗਏ, ਉਹ ਕਿੱਥੇ ਗਏ? ਹੁਣ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਟਰਾਲੀ ਚੋਰ ਕਿਹਾ ਜਾਣ ਲੱਗ ਗਿਆ। ਇੱਥੋਂ ਤੱਕ ਵੀ ਜਿਹੜੀਆਂ ਗੱਲਾਂ ਪਹੁੰਚਦੀਆਂ ਦਿਖਾਈਆਂ ਨੇ। ਤੇ ਹੁਣ ਪਿਛਲੇ ਦਿਨੀਂ, ਕੱਲ੍ਹ ਦੀ ਗੱਲ ਆ, ਕੱਲ੍ਹ ਤੇ ਪਰਸੋਂ ਇਹ ਡਿਊਟੀ ਲੱਗੀ ਆ ਸਾਰੇ ਐਮਐਲਏਜ਼ ਦੀ ਕਿ ਤੁਸੀਂ ਆਪਦੇ ਹਲਕੇ ਜਾਓ, ਆਪਦੇ ਹਲਕੇ ਦੇ ਸਕੂਲ ਦੇ ਵਿੱਚ ਜਾਓ, ਉੱਥੇ ਤੁਸੀਂ ਉਦਘਾਟਨ ਕਰੋ। ਹੁਣ ਲੁਧਿਆਣਾ ਦਾ ਜਿਹੜਾ ਇੱਕ ਹਲਕਾ ਪੈਂਦਾ, ਮੈਂ ਚਲੋ ਮੈਂ ਹਲਕੇ ਦਾ ਨਾਂ ਨਹੀਂ ਲੈਂਦਾ, ਐਮਐਲਏ ਦਾ ਨਾਂ ਨਹੀਂ ਲੈਂਦਾ, ਉਸ ਹਲਕੇ ਦੇ ਵਿੱਚ ਉਹ ਬਾਥਰੂਮਾਂ ਦਾ ਉਦਘਾਟਨ ਕਰਨ ਪਹੁੰਚੇ। ਬਾਥਰੂਮਾਂ ਦਾ ਉਦਘਾਟਨ ਕਰਨ ਪਹੁੰਚੇ ਤਾਂ ਉੱਥੇ ਕੀ ਹੋਇਆ ਕਿ ਇੱਕ ਨੀਂਹ ਪੱਥਰ ਲੱਗਿਆ ਹੋਇਆ, ਇੱਧਰ ਕਮਰਾ, ਇੱਧਰ ਕਮਰਾ, ਦੋਨੇ ਕਮਰਿਆਂ ਦੇ ਬਾਹਰ ਪਰਦੇ ਲੱਗੇ ਹੋਏ ਨੇ, ਠੀਕ ਹੈ, ਪਰਦੇ ਲੱਗੇ ਨੇ ਲਾਲ ਰੰਗ ਦੇ।
ਜੀ।
ਉਦਘਾਟਨ ਐਮਐਲਏ ਸਾਹਿਬ ਨੇ ਕਰਤਾ। ਐਮਐਲਏ ਸਾਹਿਬ ਨੇ ਉਦਘਾਟਨ ਜਦੋਂ ਕੀਤਾ, ਕਰਕੇ ਉਹ ਚਲੇ ਗਏ। ਜਦੋਂ ਪਰਦੇ ਹਟਾਏ ਗਏ, ਪਹਿਲੀ ਗੱਲ ਤਾਂ ਲੋਕਾਂ ਨੂੰ ਫਿਰ ਪਤਾ ਲੱਗਿਆ ਵੀ ਬਾਥਰੂਮ ਨੇ, ਲੋਕ ਸਮਝੀ ਕਿਤੇ ਕਿਤੇ ਕਮਰੇ ਨੇ।
ਉਸ ਤੋਂ ਬਾਅਦ ਕੀ ਹੋਇਆ, ਜਦੋਂ ਦੇਖਿਆ ਗਿਆ ਉੱਥੇ ਰੋੜੀ ਸੀ, ਨਾ ਤਾਂ ਉੱਥੇ ਫਰਸ਼, ਨਾ ਬਾਥਰੂਮ ਕਰਨ ਵਾਸਤੇ ਕੋਈ ਯੂਰੀਨਲ ਲਗਾਇਆ ਗਿਆ ਮੁੰਡਿਆਂ ਵਾਸਤੇ, ਨਾ ਲੜਕੀਆਂ ਵਾਸਤੇ ਕੋਈ ਜਿਹੜੀ ਪੌਟ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਲਗਾਈ ਗਈ, ਠੀਕ ਹੈ। ਹੁਣ ਜਿਹੜੇ ਬੱਚੀ ਜਾਂ ਬੱਚੇ ਨੇ ਪਿਸ਼ਾਬ ਜਾਂ ਬਾਥਰੂਮ ਕਰਨ ਜਾਣਾ, ਉਹ ਰੋੜੀ ਉੱਤੇ ਕਰਕੇ ਆਊਗਾ। ਕੋਈ ਫਰਸ਼, ਕੋਈ ਨਾਲੀ ਦੀ ਸਪਲਾਈ, ਕੋਈ ਪਾਣੀ ਦੀ ਸਪਲਾਈ, ਕੋਈ ਸਿੰਕ, ਵਾਸ਼ ਬੇਸਿਨ, ਉੱਥੇ ਕੁਛ ਤਾਂ ਹੋਣਾ ਚਾਹੀਦਾ ਸੀ, ਕੁਛ ਵੀ ਨਹੀਂ ਸੀ। ਪਰ ਜਦੋਂ ਉੱਥੋਂ ਉਹ ਉਦਘਾਟਨ ਕਰਕੇ ਚਲੇ ਗਏ, ਜਿਵੇਂ ਮੀਡੀਆ ਦੇ ਬੰਦੇ ਉੱਥੇ ਜਾ ਕੇ ਵੀਡੀਓ ਉਹਨਾਂ ਨੂੰ ਬਣਾਉਣ ਨਹੀਂ ਦਿੱਤੀ ਗਈ, ਪਰ ਕਿਸੇ ਨੇ ਚੋਰੀਓਂ ਵੀਡੀਓ ਬਣਾ ਕੇ ਉਹ ਵਾਇਰਲ ਕਰਤੀ। ਵੀਡੀਓ ਬੜੀ ਵਾਇਰਲ ਹੋ ਰਹੀ ਆ। ਪਰ ਦੇਖਿਆ ਜਾਵੇ ਤਾਂ ਉਦਘਾਟਨ ਜਿਹੜੇ ਕਰਨੇ ਸੀ, ਉਹ ਉਦਘਾਟਨ ਕਰਨੇ ਸੀ, ਨਵੀਂ ਇਮਾਰਤ ਤੁਸੀਂ ਬਣਾਉਂਦੇ, ਕੋਈ ਨਵਾਂ ਕਮਰਾ ਕਿਸੇ ਸਕੂਲ ਨੂੰ ਦਿੰਦੇ, ਬਾਥਰੂਮ ਦਿੰਦੇ, ਪੂਰਾ ਟੌਪ ਦੇ ਤੁਸੀਂ ਟਾਈਲਾਂ ਲਵਾ ਕੇ ਦਿੰਦੇ, ਟਾਈਲਾਂ ਨਹੀਂ ਛੱਡੋ, ਤੁਸੀਂ ਕਾਲੇ ਫਰਸ਼ ਹੀ ਲਵਾ ਦਿੰਦੇ। ਕਾਲੇ ਫਰਸ਼ ਲਵਾ ਕੇ ਤੁਸੀਂ ਉਦਘਾਟਨ ਕਰਦੇ, ਫਿਰ ਤੁਸੀਂ ਕਹਿੰਦੇ ਵੀ ਹਾਂ ਅਸੀਂ ਉਦਘਾਟਨ ਕੀਤਾ, ਲੋਕ ਤੁਹਾਡਾ ਸਵਾਗਤ ਕਰਦੇ। ਔਰ ਜੇ ਤੁਸੀਂ, ਕਿਉਂਕਿ ਲੋਕਾਂ ਨੇ ਕੀ ਕੀਤਾ ਸੀ, ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਸੀ, ਕਿਹਾ ਸੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਬਦਲਾਅ ਦਾ ਨਾਅਰਾ ਲੈ ਕੇ ਆਮ ਆਦਮੀ ਪਾਰਟੀ ਆਈ ਸੀ। ਕਿਹਾ ਸੀ ਕਿ 5 ਸਾਲਾਂ ਦੇ ਵਿੱਚ ਪਾਰਟੀਆਂ ਲਾਸਟਲੇ 2 ਸਾਲ ਕੰਮ ਕਰਦੀਆਂ ਨੇ, ਪਹਿਲੇ 5 ਸਾਲ, ਪਹਿਲੇ 3 ਸਾਲ ਸੁੱਤੀਆਂ ਰਹਿੰਦੀਆਂ ਨੇ। ਇਹ ਬਿਆਨ ਭਗਵੰਤ ਸਿੰਘ ਮਾਨ ਦੇ ਮੂੰਹੋਂ ਅੱਜ ਵੀ YouTube ਤੇ, Facebook ਤੇ, Instagram ਤੇ, ਕਿਸੇ ਪਲੇਟਫਾਰਮ ਤੇ ਤੁਸੀਂ ਚਲੇ ਜਾਓ, ਤੁਹਾਨੂੰ ਆਮ ਮਿਲ ਜਾਣਗੇ। ਤੇ ਉਹ ਬਿਆਨ ਹੁਣ ਲੋਕਾਂ ਨੇ ਟਰੋਲ ਕਰਨੇ ਸ਼ੁਰੂ ਕਰ ਦਿੱਤੇ ਕਿ 3 ਸਾਲ ਹੋ ਗਏ, ਨਾ ਤਾਂ ਮਹਿਲਾ ਦਾ 11-1100 ਰੁਪਏ ਮਿਲਿਆ, ਠੀਕ ਹੈ, ਨਾ MSP ਮਿਲੀ, ਠੀਕ ਹੈ ਜੀ, ਨਾ ਉਸ ਪੱਧਰ ਦੇ ਸਕੂਲ ਤੁਸੀਂ ਬਣਾਏ।
ਹਾਂਜੀ,
ਹੁਣ ਮੇਰੇ ਪਿੰਡ ਸਕੂਲ ਆ, ਸਕੂਲ ਆਫ ਐਮੀਨੈਂਸ ਆ, ਉਹ ਸਕੂਲ ਰੱਬ ਦੀ ਕਿਰਪਾ ਨਾਲ ਪਹਿਲਾਂ ਤੋਂ ਹੀ ਵਧੀਆ ਬਣਿਆ ਹੋਇਆ ਇਮਾਰਤ, NRI ਭਰਾਵਾਂ ਦਾ ਬਹੁਤ ਸਹਿਯੋਗ ਆ।
ਠੀਕ ਹੈ ਜੀ।
ਉਹਨੂੰ ਸਵੀਮਿੰਗ ਪੂਲ ਕਹਿੰਦੇ, ਜਿਹੜੇ ਐਮੀਨੈਂਸ ਸਕੂਲ ਹੋਣਗੇ ਉਹਨਾਂ ਸਵੀਮਿੰਗ ਪੂਲ ਹੋਣਗੇ, ਟੈਨਿਸ ਦੇ ਕੋਰਟ ਹੋਣਗੇ, ਬਾਸਕਟਬਾਲ ਦੇ ਕੋਰਟ, ਬੈਡਮਿੰਟਨ ਦੇ ਕੋਰਟ, ਇਹ ਅਸੀਂ ਬਣਾ ਕੇ ਦੇਵਾਂਗੇ। ਉੱਥੇ ਕੁਛ ਨਹੀਂ ਬਣਿਆ, ਬਸ ਸਕੂਲ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਦੌੜ, ਹੁਣ ਉਹ ਸਰਕਾਰੀ ਸੀਨੀਅਰ ਐਮੀਨੈਂਸ ਸਕੂਲ ਸੰਦੌੜ।
ਬਸ ਮੰਨ ਲਓ ਕਿ ਉਹਨਾਂ ਨੇ ਸਿਰਫ ਨਾਮ ਚੇਂਜ ਕਰ ਦਿੱਤਾ, ਹੋਰ ਉਹਨੇ ਐਕਸਟਰਾ ਐਫਰਟ ਕੁਝ ਨਹੀਂ ਕੀਤਾ।
ਹਾਂ, ਬਿਲਕੁਲ ਕੁਛ ਵੀ ਉਸ ਤਰ੍ਹਾਂ ਚੇਂਜ ਨਹੀਂ ਹੋਇਆ, ਬਸ ਮਾੜਾ ਮੋਟਾ ਰੰਗ ਰੋਗਨ, ਕੋਈ ਮਾੜੀ ਮੋਟੀ ਕੋਈ ਗਮਲਾ ਧਰਤਾ ਹੋਊ ਨਵਾਂ, ਬਸ ਇਹ ਚੀਜ਼ਾਂ ਵਾਪਰੀਆਂ। ਤੇ ਕੱਲ੍ਹ ਵਿਰੋਧ ਹੋਣ ਦਾ ਕਾਰਨ ਇਹੀ ਹੋਇਆ ਵੀ ਤੁਸੀਂ ਉਦਘਾਟਨ ਕਾਹਦਾ ਕਰਨ ਆਏ ਹੋ? MLA ਸਾਹਿਬ ਨੂੰ ਪੁੱਛਿਆ ਗਿਆ ਵੀ ਕਾਹਦਾ ਉਦਘਾਟਨ ਕਰਨ ਆਏ ਹੋ ਤੁਸੀਂ, ਵੀ ਕੋਈ ਨਵੀਂ ਤੁਸੀਂ ਇੱਥੇ ਕੋਈ ਵੀਲ ਚੇਅਰ ਦੀ ਸੁਵਿਧਾ ਦਿੱਤੀ ਹੋਵੇ, ਕੋਈ ਨਵਾਂ ਰੈਂਪ ਬਣਾਇਆ ਹੋਵੇ, ਕੋਈ ਨਵਾਂ ਕਮਰਾ ਬਣਾਇਆ ਹੋਵੇ, ਨਵਾਂ ਬਾਥਰੂਮ ਬਣਾਇਆ ਹੋਵੇ, ਨਵੀਂ ਕੰਧ ਬਣਾਈ ਹੋਵੇ, ਨਵਾਂ ਗਰਾਊਂਡ ਬਣਾਇਆ ਹੋਵੇ, ਕੁਛ ਤਾਂ ਇਹੋ ਜਿਹਾ ਬਣਾਇਆ ਹੋਵੇ ਜਿਹਦਾ ਤੁਸੀਂ ਉਦਘਾਟਨ ਕਰਨ ਪਹੁੰਚੇ ਹੋਵੋ। ਤੇ ਇਹ ਚੀਜ਼ਾਂ ਨੂੰ ਲੈ ਕੇ ਇਹਦਾ ਵਿਰੋਧ ਹੋ ਰਿਹਾ। ਔਰ ਬਹੁਤ ਜ਼ਿਆਦਾ ਤਿੱਖਾ ਵਿਰੋਧ।
ਚਲੋ, ਇਹਨਾਂ ਦਾ ਤਾਂ ਵਿਰੋਧ ਹੋ ਗਿਆ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਵਿਧਾਨ ਸਭਾ ਦੇ ਸਪੀਕਰ ਦਾ ਵੀ ਵਿਰੋਧ ਹੋ ਰਿਹਾ ਹੈ, ਇਹਦੇ ਪਿੱਛੇ ਤੁਹਾਡੀ ਕੀ ਰਾਏ ਹੈ?
ਜੀ ਦੇਖੋ ਮਨਪ੍ਰੀਤ, ਇਹ ਇੱਕ ਬੜਾ ਦੁਖਾਂਤ ਵੀ ਆ, ਪਰ ਇਹਦੇ ਪਿੱਛੇ ਲੋਕਾਂ ਦੀ ਜਿਹੜੀ ਕਹਿ ਲਈਏ ਕਿ ਲੋਕਾਂ ਦਾ ਵੀ ਦੁਖਾਂਤ ਆ।
ਜੀ।
ਦੁਖਾਂਤ ਦੋ ਦੋ ਨਜ਼ਰ ਆਉਂਦੇ ਨੇ। ਪਹਿਲਾ ਦੁਖਾਂਤ ਹੈ ਕਿ ਜਿਹੜਾ ਆਪਣੇ ਵਿਧਾਨ ਸਭਾ ਸਪੀਕਰ ਹੁੰਦਾ, ਕਾਫੀ ਰਿਸਪੈਕਟਡ ਹੁੰਦਾ ਗਾ, ਉਹਦੀ ਓਪੋਜੀਸ਼ਨ ਵੀ ਸੁਣਦਾ, ਉਹਦੀ ਸੱਤਾ ਧਿਰ ਵੀ ਸੁਣਦੀ ਹੈ, ਉਹਦੀ ਉਹ ਲੀਡਰ ਨੇ ਵੀ ਸੁਣਨੀ ਹੈ ਜਿਹੜਾ ਜਿੱਤਿਆ ਹੋਇਆ, ਉਹਨੇ ਜਿੱਤ ਕੇ ਪਾਰਟੀ ਸੱਤਾ ਵਾਲੀ ਪਾਰਟੀ 'ਚ ਆ ਗਿਆ, ਉਹਦੇ ਵੀ ਸੁਣਨੀ ਆ ਜਿਹੜਾ ਜਿੱਤ ਕੇ ਦੂਜੀ ਪਾਸੇ ਬੈਠਾ, ਜਿਹਦੀ ਮਤਲਬ ਕਿ ਸਰਕਾਰ ਨਹੀਂ ਹੈਗੀ।
ਹੂੰ। ਹਾਂਜੀ। ਹੂੰ। ਹੂੰ।
ਹੁਣ ਪਿਛਲੇ ਦਿਨੀ ਕੱਲ੍ਹ ਦੀ ਗੱਲ, ਕੁਲਤਾਰ ਸਿੰਘ ਸੰਧਵਾਂ ਆਪਦੇ ਹਲਕੇ ਦੇ ਪਿੰਡਾਂ ਵਿੱਚ ਗਏ ਤੇ ਕਿਸਾਨਾਂ ਨੇ ਬਹੁਤ ਵਿਰੋਧ ਕੀਤਾ, ਧਰਨੇ ਲਾਏ, ਨਾਅਰੇਬਾਜ਼ੀ ਕੀਤੀ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਏ।
ਜੀ ਜੀ।
ਤਾਂ ਕੁਲਤਾਰ ਸਿੰਘ ਸੰਧਵਾਂ ਇੱਕ ਸੁਲਝੇ ਹੋਏ ਇਨਸਾਨ ਨੇ, ਉਹਨਾਂ ਨੇ ਸਿਆਣਪ ਵਰਤਿਆ ਹੋਇਆ, ਉਹ ਭੱਜੇ ਨਹੀਂ। ਪਹਿਲੀ ਗੱਲ ਤਾਂ ਉਹ ਭੱਜੇ ਨਹੀਂ, ਜਿਵੇਂ ਆਮ MLA ਭੱਜ ਜਾਂਦਾ, ਗੱਡੀ ਚੱਕਿਆ ਭੱਜ ਗਿਆ।
ਹੂੰ।
ਤੁਹਾਨੂੰ ਭੱਜਣ ਪਿੱਛੇ ਕੋਈ ਮੈਂ ਗੱਲ ਸੁਣਾਊਂਗਾ ਬਾਅਦ ਦੇ ਵਿੱਚ ਵੀ ਕੀ ਚੱਕਰ ਪਿਆ ਸੀ। ਤੇ ਉਹ ਭੱਜੇ ਨਹੀਂ, ਉਹਨਾਂ ਨੇ ਕੀ ਕੀਤਾ, ਕਹਿੰਦੇ ਵੀ ਕਮਰਾ ਕੋਈ ਖਾਲੀ ਕਰਾ ਲਓ, ਵੀ ਕਮਰੇ ਦੇ ਵਿੱਚ ਚਲੋ ਆਪਾਂ ਬੈਠਦੇ ਹਾਂ, ਵੀ ਬਾਹਰੇ ਲੋਕਾਂ ਨੂੰ ਕਿਉਂ ਜਲੂਸ ਦਿਖਾਉਣਾ ਆਪਾਂ, ਵੀ ਚਾਹੇ ਭਾਵੇਂ ਆਪਣੀ ਜਨਤਾ ਹੀ ਆ, ਵੀ ਆਪਾਂ ਕਿਉਂ ਇਸ ਤਰ੍ਹਾਂ ਦਾ ਬਿਹੇਵੀਅਰ ਕਰਨਾ ਵੀ ਕਿਸਾਨ ਸਰਕਾਰ ਦੇ ਵਿਰੋਧ 'ਚ ਹੈ ਜਾਂ ਵਿਰੋਧ ਸਰਕਾਰ ਕਿਸਾਨਾਂ ਦਾ ਕਰ ਰਹੀ ਹੈ।
ਹੂੰ। ਜੀ। ਹੂੰ ਹੂੰ।
ਉਹ ਕਮਰੇ 'ਚ ਜਾ ਕੇ ਸਪੀਕਰ ਸਾਹਿਬ ਬਹਿ ਗਏ ਤੇ ਜਿਹੜਾ ਵਿਚਾਰਲੇ ਬੰਦੇ ਸੀ, ਪੁਲਿਸ ਪਾਰਟੀ ਸੀ, ਉਹਨਾਂ ਨੇ ਕਿਹਾ ਵੀ ਆਓ, ਕਿਸਾਨਾਂ ਨੂੰ ਕਿਹਾ ਵੀ ਅੰਦਰ ਆਓ, ਆ ਕੇ ਗੱਲਬਾਤ ਕਰੋ। ਤਾਂ ਮਨਪ੍ਰੀਤ, ਕਮਰੇ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨਾਂ ਦੇ ਵੱਲੋਂ ਨਾ ਕਰ ਦਿੱਤੀ ਗਈ ਕਿ ਅਸੀਂ ਅੰਦਰ ਨਹੀਂ ਜਾਣਾ, ਸਪੀਕਰ ਸਾਹਿਬ ਨੂੰ ਬਾਹਰ ਬੁਲਾਓ।
ਜੀ।
ਤਾਂ ਸਪੀਕਰ ਸਾਹਿਬ ਨੇ ਕਿਹਾ ਕਿ ਦੇਖੋ ਮੈਨੂੰ ਫਿਰ ਤਾਂ ਮੈਨੂੰ ਵੈਸੇ ਤੰਗ ਕਰਨ ਲਈ ਗੱਲ ਆ, ਵੀ ਜੇ ਤੁਹਾਡਾ ਕੋਈ ਮਸਲਾ ਹੀ ਹੈ ਨਹੀਂ, ਮੈਂ ਵਿਧਾਨ ਸਭਾ ਸਪੀਕਰ ਹਾਂ, ਮੈਂ ਇੱਕ MLA ਵੀ ਹਾਂ, ਤੇ ਮੈਂ ਤੁਹਾਡੀ ਗੱਲ ਮੁੱਖ ਮੰਤਰੀ ਮੂਹਰੇ ਰੱਖ ਸਕਦਾ, ਮੈਂ ਵਿਧਾਨ ਸਭਾ ਦੇ ਪਟਲ 'ਤੇ ਤੁਹਾਡੀ ਗੱਲ ਰੱਖ ਸਕਦਾ, ਮੈਂ ਤੁਹਾਡੀ ਜਿਹੜੀ ਸਮੱਸਿਆ ਉਹਦਾ ਹੱਲ ਕਰ ਸਕਦਾ, ਤੁਸੀਂ ਮੈਨੂੰ ਹੱਲ ਦੱਸੋ, ਕੋਈ ਸਮੱਸਿਆ ਦੱਸੋ, ਹੱਲ ਮੈਂ ਕੱਢੂੰ, ਨਹੀਂ ਕੱਢੂੰ ਮੇਰਾ ਕਰ ਲਿਓ ਵਿਰੋਧ, ਧਰਨੇ ਲਾ ਦਿਓ, ਤੁਸੀਂ ਪ੍ਰਦਰਸ਼ਨ ਕਰ ਲਿਓ, ਜਿੰਦਾਬਾਦ ਮੁਰਦਾਬਾਦ ਜੋ ਜੋ ਤੁਹਾਡਾ ਮਨ ਹੋਇਆ ਕਰ ਲਿਓ, ਠੀਕ ਹੈ।
ਜੀ।
ਪਰ ਇੱਥੇ ਕਿਸਾਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਤੁਸੀਂ ਬੈਠ, ਅਸਲ ਵਿੱਚ ਧਰਨਾ ਕਿਉਂ ਲੱਗਦਾ ਮਨਪ੍ਰੀਤ? ਧਰਨਾ ਲੱਗਣ ਦਾ ਕਾਰਨ ਹੁੰਦਾ ਕੋਈ ਮੁਸ਼ਕਲ ਆ, ਕੋਈ ਪਰੇਸ਼ਾਨੀ ਆ, ਉਸ ਪਰੇਸ਼ਾਨੀ ਦਾ ਆਪਾਂ ਹੱਲ ਕਰਾਉਣਾ, ਇਹੀ ਧਰਨਾ ਦਾ ਮਸਲਾ ਹੁੰਦਾ ਨਾ।
ਹਾਂਜੀ ਹਾਂ। ਹੂੰ।
ਹੁਣ ਧਰਨਾ ਤੁਸੀਂ ਲਾ ਰਹੇ ਹੋ, ਜਿੰਦਾਬਾਦ ਮੁਰਦਾਬਾਦ ਕਰ ਰਹੇ ਹੋ, ਉਹਦਾ ਤੁਸੀਂ ਕਾਰਨ ਦੱਸ ਦਿਓ ਜਾ ਕੇ। ਹੁਣ ਜਿਵੇਂ ਮੈਂ ਆਪਾਂ ਜਮੀਲੁਰ ਰਹਿਮਾਨ ਦੀ ਗੱਲ ਕੀਤੀ, ਉਹਨਾਂ ਨੇ ਕਾਰਨ ਦੱਸੇ ਵੀ ਆਹ ਗੱਲਾਂ ਤੁਸੀਂ ਕੀਤੀਆਂ ਸੀ, ਆਹ ਗੱਲਾਂ ਤੁਸੀਂ ਪੂਰੀਆਂ ਕੀਤੀਆਂ ਨਹੀਂ ਹੈਗੀਆਂ।
ਹਾਂਜੀ।
ਉਹਨੇ ਕੁਝ ਸਵਾਲ ਦੇ ਜਵਾਬ ਦੇ ਦਿੱਤੇ, ਕੁਝ ਦੇ ਸਵਾਲ ਦੇ ਜਵਾਬ ਨਹੀਂ ਦਿੱਤੇ, ਉਹ ਚਲਿਆ ਗਿਆ ਉੱਥੋਂ। ਹੁਣ ਕੁਲਤਾਰ ਸਿੰਘ ਸੰਧਵਾਂ ਵਾਲੀ ਗੱਲ ਜਿਹੜੀ ਆ ਉਹ ਇਹੀ ਆ ਕਿ ਉਹਨਾਂ ਨੇ ਸਵਾਲ ਪੁੱਛੇ, ਉਹਨਾਂ ਨੇ ਜਵਾਬ ਦਿੱਤੇ। ਉਹ ਕਹਿੰਦੇ ਕਿਉਂ ਇੱਥੇ ਤੁਸੀਂ ਧੁੱਪੇ ਖੜ੍ਹੇ ਹੋ, ਅੰਦਰ ਆਓ, ਤੁਸੀਂ ਸਾਡੇ ਸਤਿਕਾਰ ਤੇ ਤੁਸੀਂ ਅੰਨਦਾਤਾ ਹੋ ਸਾਡੇ, ਅੰਦਰ ਆ ਕੇ ਬੈਠੋ, ਗੱਲ ਕਰੋ, ਗੱਲ ਕਰਦੇ ਹਾਂ। ਪਰ ਮਨਪ੍ਰੀਤ, ਇਹ ਹੁਣ ਕਹਿੰਦੇ ਵੀ ਗੱਲ ਜਿਹੜੀ ਆ 2027 ਤੱਕ ਜਿਹੜੀ ਆ ਚੱਲ ਜੂਗੀ। ਕਿਉਂ? ਕਿਉਂਕਿ 2027 ਬਾਰੇ ਲੋਕ ਸੋਚ ਰਹੇ ਨੇ ਕਿ ਅਸੀਂ ਕਾਂਗਰਸ ਨੂੰ ਲੈ ਕੇ ਆਉਣਾ, ਅਸੀਂ ਅਕਾਲੀ ਦਲ ਨੂੰ ਲੈ ਕੇ ਆਉਣਾ, ਭਾਜਪਾ ਸ਼ਾਇਦ ਪੈਰ ਪਸਾਰ ਲਵੇ ਆਪਦੇ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਦੁਬਾਰਾ ਰਿਪੀਟ ਕਰਵਾਉਣਾ, ਇਹ ਹੁਣ ਲੋਕ ਸੋਚ ਰਹੇ ਨੇ।
ਜੀ।
ਪਰ ਹੁਣ ਹਲਕਾ ਪੱਛਮੀ ਲੁਧਿਆਣਾ ਜਿਹੜਾ, ਜਿੱਥੇ ਗੁਰਪ੍ਰੀਤ ਗੋਗੀ ਜੀ ਦੀ ਮੌਤ ਹੋ ਗਈ ਸੀਗੀ, ਉਹ ਉੱਥੇ ਹੁਣ ਵੋਟਾਂ ਪੈਣੀਆਂ ਨੇ। ਡੇਟ ਅਨਾਉਂਸ ਨਹੀਂ ਹੋਈ, ਪਰ 10 ਜੁਲਾਈ ਤੋਂ ਪਹਿਲਾਂ ਸ਼ਾਇਦ ਡੇਟ ਅਨਾਉਂਸ, ਮਤਲਬ ਕਿ ਵੋਟਾਂ ਪੈ ਜਾਣ। ਤੇ ਇਹ ਜਿਹੜੀ ਸੀਟ ਆ, ਇਹ ਕਲੀਅਰ ਕਰ ਦੂ ਵੀ ਕਿਹਦੀ ਸਰਕਾਰ ਆ ਰਹੀ ਹੈ। ਕਾਂਗਰਸ ਜਿੱਤਦੀ ਆ ਤਾਂ ਕਾਂਗਰਸ ਦੀ ਸਰਕਾਰ ਆ ਜੂ। ਕਿਆਸ ਅਰਾਈਆਂ ਨੇ, ਇੱਕ ਆਪਣੇ ਪੱਤਰਕਾਰਾਂ ਦੇ ਅੰਦਾਜ਼ੇ ਹੁੰਦੇ ਨੇ। ਠੀਕ ਹੈ ਜੀ, ਆਪਾਂ ਕੋਈ ਭਵਿੱਖਬਾਣੀ ਨਹੀਂ ਕਰ ਸਕਦੇ, ਆਪਾਂ ਕੋਈ ਪੰਡਤ ਨਹੀਂ, ਕੋਈ ਕਹਿ ਲਈਏ ਕੋਈ ਬ੍ਰਹਮ ਗਿਆਨੀ ਨਹੀਂ ਹੈਗੇ। ਆਪਾਂ ਇੱਕ ਸਿਰਫ ਭਵਿੱਖਬਾਣੀ ਕਰ ਸਕਦੇ ਹਾਂਗੇ ਜਾਂ ਕਹਿ ਲਈਏ ਵੀ ਆਪਾਂ ਦੱਸ ਸਕਦੇ ਹਾਂ ਅੰਦਾਜ਼ਾ ਆਪਣੇ ਓਪੀਨੀਅਨ, ਸਟੈਟਿਸਟਿਕਸ ਹੁੰਦੇ ਨੇ ਆਪਣੇ ਵੀ ਕਿੱਥੇ ਤੱਕ ਪਾਰਟੀ ਕੰਮ ਕਰਦੀ ਹੈ।
ਆਪਣਾ opinion ਦੇ ਸਕਦੇ ਹਾਂ।
ਤੇ ਜਿਹੜੀ ਵੀ ਪਾਰਟੀ ਜਿੱਤੀ, ਉਹਦੀ ਸਰਕਾਰ ਮਤਲਬ ਕਿ 2027 'ਚ ਤੈਅ ਆ। ਜੇ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਰਿਪੀਟ ਕਰ ਜੂਗੀ। ਇਹ ਚੀਜ਼ ਆ। ਹੁਣ ਵਿਰੋਧ ਜਿਹੜਾ ਹੈਗਾ ਗਾ, ਇਹ ਕਿੰਨਾ ਲੰਬਾ ਚੱਲਦਾ, ਕਿੰਨਾ ਕਿੱਥੇ ਕਿੱਥੇ ਇਹਨਾਂ ਨੂੰ ਦੇਖਣਾ ਪਊਗਾ, ਝੱਲਣਾ ਪਊ, ਕਿਉਂਕਿ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਧਰਨਾ ਚੁਕਾਇਆ ਗਿਆ ਧੱਕੇ ਨਾਲ ਕਿਸਾਨਾਂ ਦਾ, ਉਹਦਾ ਜਿਹੜਾ ਖਮਿਆਜਾ ਤਾਂ ਭੁਗਤਣਾ ਪਊਗਾ, ਕਿਉਂਕਿ ਪੰਜਾਬ ਸਰਕਾਰ ਇੰਟਰਫੇਅਰ ਨਾ ਕਰਦੀ, ਉਹ ਕਿਸਾਨਾਂ ਨੂੰ ਪੋਲਾਈਟਲੀ ਜਾ ਕੇ ਕਹਿੰਦੀ, ਭਗਵੰਤ ਸਿੰਘ ਮਾਨ ਖੁਦ ਉੱਥੇ ਜਾਂਦੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਬੜਾ ਲੰਬਾ ਵੱਡਾ ਮਰਨ ਵਰਤ ਚੱਲਿਆ। ਹੁਣ ਤਾਂ ਉਹਨਾਂ ਦੇ ਮਰਨ ਵਰਤ ਤੇ ਸਵਾਲ ਖੜ੍ਹੇ ਹੋ, ਕਹਿੰਦੇ ਕੀ ਪਤਾ ਕੁਛ ਖਾਂਦੇ ਹੋਣ, ਇੰਨਾ ਟਾਈਮ ਤਾਂ ਕੋਈ ਭੁੱਖਾ ਰਹਿ ਨਹੀਂ ਸਕਦਾ। 20 ਗੱਲਾਂ ਲੋਕ ਕਰ ਕਰ ਇਸ ਤਰ੍ਹਾਂ ਦੀਆਂ ਕਰ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਸਰਕਾਰ ਜਿਹੜੀ ਹੈ ਉਹ ਕਿਵੇਂ ਲੋਕਾਂ ਨੂੰ ਸੈਟੀਸਫਾਈ ਕਰਦੀ ਹੈ। ਉਹ ਡੇਢ ਸਾਲ ਦਾ ਸਮਾਂ ਰਹਿ ਗਿਆ, ਹਜ਼ਾਰ ਹਜ਼ਾਰ ਰੁਪਇਆ ਕਦੋਂ ਆਉਂਦਾ ਹੈ, ਜਾਂ 2027 ਦੀਆਂ ਵੋਟਾਂ 'ਚ ਜਾ ਕੇ ਕਹਿਣਗੇ ਵੀ ਹੁਣ ਅਸੀਂ ਹਜ਼ਾਰ ਹਜ਼ਾਰ ਰੁਪਏ ਦੇਣ ਦੇ ਕਾਬਿਲ ਹੋਏ ਹਾਂ। ਦੇਖਣ ਦਾ ਸਬੱਬ ਹੋਏਗਾ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਸਰਕਾਰ ਹੈ ਉਹ ਲੋਕਾਂ ਨੂੰ ਕਿਵੇਂ ਸੈਟੀਸਫਾਈ ਕਰਦੀ।
ਸੰਦੋੜਵੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਨੂੰ ਬੇਨਤੀ ਹੈ ਜੀ, ਤੁਸੀਂ ਆਪਣੇ ਸੁਝਾਅ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੁਹਾਡੀ ਕੀ ਰਾਏ ਹੈ ਇਸ ਮੁੱਦੇ ਉੱਤੇ, ਸਾਨੂੰ ਕਮੈਂਟ ਬਾਕਸ ਉੱਤੇ ਜ਼ਰੂਰ ਦੱਸਿਓ। ਧੰਨਵਾਦ।